ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਓ gurbani SIKHIYE ਇਸ ਪ੍ਰੋਗਰਾਮ ਦੇ ਵਿੱਚ ਮੈਂ ਆਪ ਜੀ ਦੇ ਨਾਲ ਇੱਕ ਬਹੁਤ ਹੀ ਇੰਪੋਰਟੈਂਟ ਜਾਣਕਾਰੀ gurbani ਦੇ ਉਚਾਰਨ ਦੇ ਸੰਬੰਧ ਵਿੱਚ ਤੁਹਾਡੇ ਨਾਲ ਸਾਂਝੀ ਕਰਨ ਜਾ ਰਿਹਾ ਤੇ ਬੇਨਤੀ ਕਰਨਾ ਚਾਹਾਂਗਾ ਇਸ ਪ੍ਰੋਗਰਾਮ ਨੂੰ ਸਕਿਪ ਨਾ ਕਰਿਓ, ਸ਼ੁਰੂ ਤੋਂ ਲੈ ਕੇ ਐਂਡ ਤੱਕ ਆਪ ਵੀ ਦੇਖਿਓ ਅਤੇ ਅੱਗੇ ਤੋਂ ਅੱਗੇ ਸਿੱਖ ਸੰਗਤ ਨਾਲ ਇਹਨੂੰ ਸ਼ੇਅਰ ਜ਼ਰੂਰ ਕਰ ਦਿਓ। ਸੰਗਤ ਜੀ, ਜਦੋਂ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ ਦਾ ਪਾਠ ਕਰਦੇ ਆ ਨਾ, ਤੇ ਮੈਂ ਬਹੁਤ ਵਾਰ ਬੇਨਤੀ ਕਰਦਾ ਹੁੰਨਾ ਵੀ ਮਹਾਰਾਜ ਦੀ ਪਾਵਨ ਬਾਣੀ ਦਾ ਪਾਠ ਇੱਕ ਤਾਂ ਅਣਗਹਿਲੀ ਵਿੱਚ ਨਾ ਕਦੀ ਕਰੋ ਤੇ ਦੂਜਾ ਕਾਹਲੀ ਵਿੱਚ ਨਾ ਕਦੀ ਕਰੋ। ਬਹੁਤ ਸਹਿਜ ਦੇ ਨਾਲ, ਪ੍ਰੇਮ ਦੇ ਨਾਲ ਧਿਆਨ ਦੇ ਕੇ ਜਦੋਂ ਮਹਾਰਾਜ ਦੀ ਬਾਣੀ ਦਾ ਪਾਠ ਕਰੋਗੇ, ਤੁਹਾਡੇ ਪਾਠ ਦੇ ਵਿੱਚ ਜੋ ਗਲਤੀਆਂ ਨੇ, ਅਸ਼ੁੱਧੀਆਂ ਨੇ, ਉਹ ਬਹੁਤ ਘੱਟ ਹੋਣਗੀਆਂ। ਹੁਣ ਕਈ ਵਾਰ ਜਦੋਂ ਅਸੀਂ ਸੁਖਮਨੀ ਸਾਹਿਬ ਜੀ ਦੀ ਪਾਵਨ ਬਾਣੀ ਦਾ ਪਾਠ ਕਰਦੇ ਹਾਂ, ਅੱਜ ਸੁਖਮਨੀ ਸਾਹਿਬ ਜੀ ਦੀ ਬਾਣੀ ਦਾ ਪਾਠ ਮੈਂ ਕਰ ਰਿਹਾ ਸੀ, ਉਹਦੇ ਵਿੱਚ ਇੱਕ ਗੱਲ ਮੈਂ ਨੋਟਿਸ ਕੀਤੀ। ਜਦੋਂ ਬਾਈਵੀਂ ਅਸ਼ਟਪਦੀ ਦਾ ਪਾਠ ਹੁੰਦਾ ਹੈ ਨਾ ਜੀ, ਉਸ ਬਾਈਵੀਂ ਅਸ਼ਟਪਦੀ ਦੇ ਪਾਠ ਵਿੱਚ ਇੱਕ gurbani ਦੀ ਪੰਕਤੀ ਹੁੰਦੀ ਹੈ ਜਿੱਥੇ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਫਰਮਾਉਂਦੇ ਆ ਵੀ ਵੀ ਸਿਰ ਉੱਪਰ ਠਾਡਾ ਗੁਰ ਸੂਰਾ, ਨਾਨਕ ਤਾਕੇ ਕਾਰਜ ਪੂਰਾ। ਹੁਣ ਕਈ ਵਾਰ ਕਈ ਸੱਜਣ ਜਿਹੜਾ ਇਸ ਪੰਕਤੀ ਦੇ ਵਿੱਚ ਇਹ ਜਿਹੜਾ ਪਾਠ ਆ ਨਾ, ਠੱਠੇ ਨੂੰ ਕੰਨੇ ਦੀ ਮਾਤਰਾ, ਢੱਡੇ ਨੂੰ ਕੰਨੇ ਦੀ ਮਾਤਰਾ, ਇਸ ਪਾਠ ਦਾ ਉਚਾਰਨ ਇਸ ਢੰਗ ਨਾਲ ਕਰ ਜਾਂਦੇ ਆ ਵੀ ਸਿਰ ਉੱਪਰ ਠਾਂਡਾ ਗੁਰਸੂਰਾ, ਯਾਨੀ ਕਿ ਨਾਸਕੀ ਟੋਨ ਵਿੱਚ ਉਚਾਰਨ ਕਰ ਜਾਂਦੇ ਆ, ਠੱਠੇ ਨੂੰ ਕੰਨਾਂ ਉੱਪਰ ਬਿੰਦੀ ਦਾ ਲਗਾ ਕੇ ਉਹਦਾ ਉਚਾਰਨ, ਯਾਨੀ ਕਿ ਨਾਸਕੀ ਟੋਨ 'ਚ ਠਾਂਡਾ ਗੁਰਸੂਰਾ। ਪਰ ਮੈਂ ਬੇਨਤੀ ਕਰਨਾ ਚਾਹਾਂਗਾ, ਇੱਥੇ ਪਾਠ ਠਾਂਡਾ ਗੁਰਸੂਰਾ ਨਹੀਂ ਕਰਨਾ, ਇਹਦਾ ਪਾਠ ਉਚਾਰਨ ਹੋਏਗਾ ਠਾਡਾ ਗੁਰਸੂਰਾ। ਠਾਡਾ ਦਾ ਅਰਥ ਕੀ ਹੁੰਦਾ? ਖਲੋਤਾ ਹੋਇਆ, ਖੜਾ ਹੋਇਆ। ਯਾਨੀ ਕਿ ਗੁਰੂ ਪਾਤਸ਼ਾਹ ਜੀ ਇੱਥੇ ਸਾਨੂੰ ਇਹ ਗੱਲ ਸਮਝਾ ਰਹੇ ਆ ਵੀ ਜਿਸ ਮਨੁੱਖ ਦੇ ਸਿਰ ਦੇ ਉੱਪਰ ਗੁਰੂ ਸੂਰਮਾ ਆਪ ਉਹਦੀ ਰੱਖਿਆ ਕਰਨ ਵਾਸਤੇ ਖਲੋਤਾ ਹੈ ਨਾ, ਹੇ ਨਾਨਕ, ਉਸ ਮਨੁੱਖ ਦੇ ਜਿਹੜੇ ਕਾਰਜ ਆ ਜੀਵਨ ਦੇ, ਉਹ ਪੂਰੇ ਹੋ ਜਾਂਦੇ ਆ। ਇਸੇ ਤਰ੍ਹਾਂ ਮਹਾਰਾਜ ਦੀ ਪਾਵਨ ਬਾਣੀ ਵਿੱਚ ਇਹ ਪਾਠ ਕਈ ਜਗ੍ਹਾ ਤੇ ਹੁੰਦਾ ਹੈ। ਜਿੱਦਾਂ ਅਸੀਂ ਜਦੋਂ ਆਮ ਕਰਕੇ santhiya ਵੇਲੇ ਸ਼ਾਮ ਨੂੰ ਗੁਰੂ ਘਰਾਂ ਦੇ ਵਿੱਚ ਆਰਤੀ ਦਾ ਕੀਰਤਨ ਕੀਤਾ ਜਾਂਦਾ ਤੇ ਉੱਥੇ ਇੱਕ ਪਾਠ ਅਸੀਂ ਬਾਬਾ ਰਵਿਦਾਸ, ਬਾਬਾ ਕਬੀਰ ਸਾਹਿਬ ਜੀ ਦੀ ਬਾਣੀ ਦਾ ਪੜ੍ਹਦੇ ਆ ਨਾ, ਠਾਡਾ ਬ੍ਰਹਮਾ ਨਿਗਮ ਵਿਚਾਰੈ ਅਲਖ ਨਾ ਲਖਿਆ ਜਾਈ। ਉੱਥੇ ਵੀ ਪਾਠ ਠਾਂਡਾ ਬ੍ਰਹਮਾ ਨਹੀਂ ਕਹਿਣਾ, ਉਹਦਾ ਪਾਠ ਉਚਾਰਨ ਕਰਾਂਗੇ ਠਾਡਾ ਬ੍ਰਹਮਾ ਨਿਗਮ ਵਿਚਾਰੇ। ਤੋ ਇਸੇ ਤਰ੍ਹਾਂ ਬਹੁਤ ਜਗ੍ਹਾ ਤੇ ਪਾਠ ਹੁੰਦਾ ਹੈ। ਹਾਂ, ਇੱਕ ਗੱਲ ਹੋਰ ਖਿਆਲ 'ਚ ਰੱਖੋ, ਜਿੱਥੇ ਇਹ ਠਾਂਡਾ ਪਾਠ ਉਚਾਰਨ ਹੋਣਾ ਹੈ ਉੱਥੇ ਵੀ ਉੱਥੇ ਬਕਾਇਦਾ ਜਿੱਦਾਂ ਅਸੀਂ ਮਹਾਰਾਜ ਦੀ ਬਾਣੀ 'ਚ ਇੱਕ ਪਾਠ ਉਚਾਰਨ ਕਰਦੇ ਹਾਂ, ਕਲ ਤਾਤੀ ਠਾਂਡਾ ਹਰ ਨਾਉ, ਉੱਥੇ ਕੰਨ ਠੱਠੇ ਨੂੰ ਕੰਨਾਂ ਉੱਪਰ ਬਿੰਦੀ ਦੀ ਮਾਤਰਾ ਲੱਗੀ ਹੋਈ ਆ, ਉੱਥੇ ਨਾਸਕੀ ਟੋਨ ਦੇ ਵਿੱਚ ਪਾਠ ਉਚਾਰਨ ਹੋਏਗਾ ਵੀ ਜਿਹੜਾ ਪ੍ਰਭੂ ਜੀ ਦਾ ਨਾਮ ਆ ਉਹ ਠੰਡ ਦੇਣ ਵਾਲਾ ਹੈ, ਆਤਮਿਕ ਤੌਰ ਦੇ ਉੱਤੇ ਸ਼ੀਤਲਤਾ ਪ੍ਰਦਾਨ ਕਰਨ ਵਾਲਾ, ਠੰਡਕ ਦੇਣ ਵਾਲਾ, ਵਿਸ਼ੇ ਵਿਕਾਰਾਂ ਦੀ ਤਪਸ਼ ਮਿਟ ਜਾਂਦੀ ਆ। ਸੋ ਜਿੱਥੇ ਠਾਂਡਾ ਪਾਠ ਆ ਉੱਥੇ ਬਕਾਇਦਾ ਬਿੰਦੀ ਦੀ ਮਾਤਰਾ ਵੀ ਲੱਗੀ, ਉੱਥੇ ਨਾਸਕੀ ਪਾਠ ਉਚਾਰਨ ਕਰਨਾ। ਜਿੱਥੇ ਨਹੀਂ ਲੱਗੀ ਹੋਈ ਆਪਣੇ ਕੋਲੋਂ ਬਿੰਦੀ ਦਾ ਪਾਠ ਲਗਾ ਕੇ ਉਹਦਾ ਨਾਸਕੀ ਟੋਨ ਦੇ ਨਾਲ ਪਾਠ ਉਚਾਰਨ ਨਹੀਂ ਕਰਨਾ, ਇਸ ਗੱਲ ਦਾ ਖਿਆਲ ਰੱਖਣਾ। ਸੰਗਤ ਜੀ, ਇਸ video ਨੂੰ ਵੱਧ ਤੋਂ ਵੱਧ ਸੰਗਤ ਨਾਲ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।